ਇਹ ਕਲਿਆਰਾ ਬਣਾਇਆ ਇਹਨਾਂ ਖੂਬਸੂਰਤ ਬਣ ਗਿਆ ਜਿਉਂ ਪੋਰਟ ਸਾਹਬ ਜੀ ਨੂੰ। ਇਹ ਗੇਟ ਬਣ ਗਏ ਉੱਤੇ। ਵੱਡੇ ਸਹਿਬਜਾਲੇ, ਬਾਬਾ ਜੀ ਸਿੰਘੀ, ਬਾਬਾ ਜੀ ਹਰ ਸਿੰਘ ਜੀ ਦੇ ਨਾਮ ਦੇ ਗੇਟ ਬਣੇ ਆ। ਪੂਰੇ ਸਿੱਖ ਇਤਿਹਾਸ ਨੂੰ ਬਿਲਾਉਣ ਫਿਰਮਾਉਣ ਵਾਲਾ ਮੀਡੀਅਮ ਤਿਆਰ ਕੀਤਾ ਹੈ। ਉੱਥੇ ਦੀਆਂ ਕਸਾਆਂੀਆਂ ਸੜਕਾਂ ਚੌੜੀਆਂ ਹੋ ਗਈਆਂ। ਬਹੁਤ ਵਧੀਆ ਡਿਵੈਲਪਮੈਂਟ ਹੋ ਰਹੀ ਹੈ ਯੂਨੀਵਰਸਿਟੀ ਉੱਤੇ ਵੱਢ ਰਹੀ ਹੈ। ਉੱਥੇ ਦੋ ਆਈ.ਟੀ.ਆਈ ਕਾਲਜ ਬਣ ਰਹੇ ਹੈ। ਉੱਥੇ ਗਰਾਊਂਡ ਬਣੇ ਹੈ। ਉਹਦੇ ਸਕੂਲ ਨੋਨਲ ਸਕੂਲ ਬਣਿਆ ਕਰਨ ਜਿਹਦੇ ਵਿੱਚ 4700 ਬੱਚਾ ਪੜਦਾ ਹੈ ਇਹ ਮੇਰਾ ਮਾਡਲਰ ਸਕੂਲਾਂ ਦਾ ਉਹਦੇ ਤੇ ਹੁਣ ਇਸ ਪਾਰਟੀ ਨੇ ਜਾ ਕੇ ਸਕੂਲ ਆਫ ਐਮੀਨੈਂਸ ਨਕਾਤਾ ਸਕੂਲ ਮੈਂ ਬਣਾਇਆ ਹੈ ਦਿੱਤਾ ਖਰੜ ਦੇਸ਼ ਵਿੱਚ ਬਹੁਤ ਸਾਲਾਂ ਦੀ ਯੂਨੀਵਰਸਿਟੀ ਹੋਈ ਕਾਲਜ ਖੋਲੀ ਸਾਨੂੰ ਪੜਾਈ ਦੀ ਲੋੜ ਹੈ ਸਾਨੂੰ ਸਾਡੇ ਨੌਜਵਾਨਾਂ ਲਈ ਰੁਜ਼ਗਾਰ ਤੇ ਨੌਕਰੀਆਂ ਦੀ ਲੋੜ ਹੈ ਆਟਾ ਨਾਲ ਤੇ ਛੱਡੀ ਜਾਂਦੇ ਹੈ ਫਿਰ ਦੂਸਰੀ ਜਾਂਦੇ ਐ ਫਿਰ ਤੀਸਰੀ ਚਲੇ ਜਾਂਦੇ ਚੌਥੀ ਦਾ ਪਤਾ ਕੋਈ ਨਹੀਂ ਕੱਟ ਚਲੇ ਜਾਂਦਾ ਇਹ ਸਾਡਾ ਸਾਡੇ ਐਮਪੀ ਲੈਵਲ ਦੇ ਤੇ ਐਮਐਲਏ ਲੈਵਲਾਂ ਦੇ ਲੀਡਰ ਦਾ ਜਿਹੜੇ ਬਕਾਊ ਹੋ ਚੁੱਕੇ ਐ ਤੇ ਗੰਦੜਾ ਕਰਿਆ ਸਿਸਟਮ ਨੂੰ ਬੀਜੇਪੀ ਨੇ ਖਾਸ ਤੌਰ ਤੇ ਤੇ ਆਮ ਆਦੀ ਪਾਰਟੀ ਦੇ ਕਾਪੀਾਂ ਦੇ ਇਖਲਾਕ ਨੂੰ ਤੁਸੀਂ ਲਾਲਚਾਂ ਡਰ ਦੇ ਕੇ ਬਦਲ ਰਹੇ ਹੋ ਜਿਨ੍ਹਾਂ ਦਾ ਕੋਈ ਇਖਲਾਕ ਨਹੀਂ ਰਿਹਾ ਜਿਹੜੇ बिक ਰਹੇ ਆ बार-बार ਤੇ ਜਿਹੜੇ ਨਾਲਜ ਵਿਚਾਰ ਦਰ ਵਿਚ ਆ ਕੇ ਪਾਰਟੀਆਂ ਬਦਲ ਰਹੀ ਹੈ ਦਲ ਬਦਲੂ ਜਿੰਨਾਂ ਨੂੰ ਕਹਿੰਦੇ ਹਰਿਆਣਾ ਵਿੱਚ ਇਹ ਬਦਨਾਮੀ ਹੋਈ ਸੀ ਰਾਯਾ ਰਾਜ 11 ਹੋ ਗਿਆ ਲੇਕਿਨ ਇਹਨਾਂ ਨੇ ਪੰਜਾਬ ਨੂੰ ਬਦਨਾਮ ਕਰ ਰਹਾ ਅੱਜ ਆਮ ਆਦਮੀ ਪਾਰਟੀ ਨੇ ਫਤੇਗੜ ਦਾ ਕੈਂਡੀਡੇਟ ਕਾਂਗਰਸ ਤੋਂ ਲਿਆ ਕੇ ਦਿੱਤਾ ਅੱਜ ਆਮ ਆਦਮੀ ਪਾਰਟੀ ਨੇ ਹੁਸ਼ਿਆਰਪੁਰ ਦਾ ਕੈਂਡੀਡੇਟ ਦੂਸਰੀ ਪਾਰਟੀ ਤੋਂ ਲਿਆ ਕੇ ਦਿੱਤਾ ਆਮ ਆਦੀ ਪਾਰਟੀ ਨੇ ਇੱਜੇ ਦਾ ਕੈਂਡੀਡੇਟ ਅਕਾਲੀ ਦਲ ਤੋਂ ਲਿਆ ਕੇ ਦਿੱਤਾ ਕਿਉਂ ਬਈ ਜਿਹੜੇ ਵਲੰਟੀਅਰਾਂ ਨੇ ਇਹਨਾਂ ਨੂੰ ਇਨਕਲਾਬੀ ਸਮਝ ਕੇ ਆਪਣੇ ਆਪ ਨੂੰ ਇਹਨਾਂ ਦੇ ਪਿੱਛੇ ਝੋਕਿਆ ਸੀ ਇਹਨਾਂ ਦੀ ਬਦਲਾਅ ਰੌਡ ਦੀ ਜਿਹੜੀ ਨਾਹਰਾ ਸੀ ਉਹ ਬਦਲਾਅ ਸਮਝ ਕੇ ਉਹਨਾਂ ਨੇ ਆਪਣੀਆਂ ਜਾਨਾਂ ਲਾਤੀਆਂ ਆਪਣੇ ਘਰ ਵੇਚ ਕੇ ਲਗਾਤੇ ਪਾਰਟੀ ਤੇ ਜਾਂ ਉਹਨਾਂ ਤੋਂ ਕੋਈ ਹੁਨਾਰਮੰਦਾ ਨਹੀਂ ਸੀ ਜਿਸ ਨੂੰ ਜਲੰਧਰ ਦੀ ਹੁਸ਼ਿਆਰਪੁਰ ਦੀ ਕਿ ਆਪਦੇ ਘਰ ਸਾਡੀ ਬੜੀ ਪティਤ ਜਿਹਾ ਲਿਖੂਗਾ ਕਿਉਂ ਬਾਹਰ ਦੇ ਬੰਦੇ ਜਾ ਕੇ ਦੂਸਰੀ ਪਾਰਟੀਆਂ ਦੇ ਫਰੀਦ ਕੇ ਕਿ ਆਪ ਦਾ ਦਰਕੀ ਹੁਦਕਾ ਦਿੱਤੀ ਜਾਂਦੀ ਹੈ ਵਲੰਟੀਅਰ ਕਿੱਥੇ ਜਾਵੇ ਸ੍ਰੀ ਸਾਹਿਬ ਵਜਾ ਕੀ ਸਮਝਦੇ ਹੋ ਕਿ ਸਾਸੂ ਸਾਥੀ ਦੀ ਸਰਕਾਰ ਹੈ ਵਜਾ ਕੀ ਸਮਝਦੇ ਹੋ ਕਿ ਗੱਲਾਂ ਕਰਨ ਨਾਲ ਇਸ ਦਾ ਉਸਦੇ ਬਾਦ ਨੂੰ ਟੌਨ ਚਾਰ ਹੋ ਸੋ ਮੈਂ ਇਹ ਗੱਲਾਂ ਤੁਹਾਡੇ ਰਾਹੀਂ ਲੋਕਾਂ ਜੀ ਅੱਨਾ ਚਾਹੁੰਦਾ ਕਿ ਇਹ ਜਿਹੜੇ ਦੰਨ ਬਦਲੂ ਆ ਰਹੀ ਇਤਲਾਕ ਤੋਂ ਗਰੇ ਵਿੱਚ ਪਾਓ ਅੱਤਰ ਇਹਨਾਂ ਨੂੰ ਵਿਸਥਾਰ ਨਾਲ ਜਾਣਦੇ ਜਿਹੜੇ ਉਸ ਧੋਖਾ ਦੇ ਦੀ ਗੱਲ ਹੈ ਤੋ ਇੱਕ ਤਾਂ ਮੈਂ ਥੋੜਾ ਨਾਲ ਇਹ ਗੱਲ ਕਰਨੀ ਹੈ ਦੂਸਰਾ ਮੈਂ ਬੇਨਤੀ ਕਰਨਾ ਚਾਹੁੰਦਾ ਹੈ ਕਿ ਡਵੈਲਪਮੈਂਟ ਪੱਖੋਂ ਜ਼ਿਲੰਦਰ ਦੀ ਗੱਲ ਕਰਨੀ ਹੈ ਅੱਜ ਜਹਾਨਾਤ ਜ਼ਿਲੰਦਰ ਦੇ ਵਿੱਚ ਇਹ ਨਾਲ ਇੱਥੇ ਜੂਏ ਦੇ ਢੇ ਚੱਲਦੇ ਆ ਨਾਲ ਨਾਲ ਇੱਥੇ ਨਸ਼ੇ ਵਿਗਦੇ ਤੇ ਉਹ ਨੂੰ ਚਲਾਉਂਦੇ ਆ ਇੱਥੋਂ ਦੇ ਲੀਡਰ ਉਹਨਾਂ ਦੀਆਂ ਲੜਾਈਆਂ ਵੀ ਨਸ਼ਿਆਂ ਪਿੱਛੇ ਚਲੌਣ ਪਿੱਛੇ ਹੁੰਦੀਆਂ ਤੇ ਸੱਟੇ ਦੇ ਬਾਜ਼ਾਰ ਚਲੌਣ ਪਿੱਛੇ ਹੁੰਦੇ ਤੇ ਮਾfia ਪਿੱਛੇ ਹੁੰਦੀ ਹੈ। ਇਹ ਸਮਝੌਤੇ ਵੀ ਇਸੇ ਕਰਕੇ ਹੁੰਦੇ ਇੱਕ ਦੂਸਰੀ ਪਾਰਟੀ ਨੂੰ ਛੱਡ ਕੇ ਵੀ ਸੰਪਰਕੇ ਜਾਂਦੇ ਕਿ ਕਿਸੇ ਨੂੰ ਨਸ਼ਿਆਂ ਵਿੱਚ ਫੜ ਲਿਆ ਕਿਸੇ ਨੂੰ ਸੱਟੇ ਵਿੱਚ ਫੜਿਆ ਹੋਇਆ ਸਰਕਾਰਾਂ ਨੇ ਤੇ ਉਹ ਦਬਾ ਕੇ ਉਹਨਾਂ ਨੂੰ ਇੱਧਰ ਉੱਧਰ ਘੁਮਾਈ ਜਾਂਦੇ ਜਿਸ ਤਰ੍ਹਾਂ ਚਿੜੀ ਹੁੰਦੀ ਹੈ ਸ਼ਟਰ ਹੁੰਦੀ ਹੈ ਉਸ ਤਰ੍ਹਾਂ ਕਦੇ ਇੱਧਰ ਘੇਰ ਲੈਂਦੇ ਇਹਨਾਂ ਨੂੰ ਕਦੇ ਇੱਧਰ ਘੇਰ ਲੈਂਦੇ। ਲੇਕਿਨ ਮੈਂ ਇੱਥੇ ਚੰਕੌਰ ਸਾਹਿਬ ਤੋਂ ਬੱਡੇ ਸਹਿਬ ਜاده ਬਾਬਾ ਜੀ ਸਿੰਘ ਜੀ ਬਾਬਾ ਜੂਜਾ ਸਿੰਘ ਜੀ ਤੇ ਸਿੰਘ ਜੀ ਨਾਲ ਮੈਂ ਮੰਨਦਾ ਹਾਂ ਠੀਕ ਮੈਂ ਉਹਨਾਂ ਦਾ ਅਸ਼ੀਰਵਾਦ ਲੈ ਕੇ ਆਇਆ ਹਾਂ ਭਗਵਨ ਰਾਮ ਜੀ ਦਾ ਅਸ਼ੀਰਵਾਦ ਲੈ ਕੇ ਆਇਆ ਕਿ ਮੈਨੂੰ ਸ਼ਕਤੀ ਦੋ ਕਿ ਮੈਂ ਜਲੰਧਰ ਦੀ ਸੇਵਾ ਕਰ ਸਕਾਂ ਉਹਾਰੇ ਤੇ ਮਨ ਸੇਵਾ ਦਾ ਮੌਕਾ ਮਿਲੇ ਕਿ ਮੈਂ ਲੋਕਾਂ ਨੂੰ ਵੀ ਇਹੀ ਬੇਨਤੀ ਕਰਦਾ ਕਿ ਮੈਂ ਸੁਦਾਮਾ ਬਣ ਕੇ ਆਇਆ ਹਾਂ ਤੁਸੀਂ ਮੇਰੇ ਸ੍ਰੀ ਕ੍ਰਿਸ਼ਨ ਹੋ ਮੈਨੂੰ ਕ੍ਰਿਸ਼ਨ ਬਣ ਕੇ ਸੰਭਾਲੋ ਮੈਂ ਸੇਵਕ ਬਣ ਕੇ ਆਇਆ ਤੁਸੀਂ ਮੇਰੇ ਮਾਲਕ ਹੋ ਤੁਸੀਂ ਮੈਨੂੰ ਮਾਲਕ ਬਣ ਕੇ ਸੰਭਾਲੋ ਮੈਂ ਤੁਹਾਡਾ ਸੇਵਾਦਾਰ ਬਣਨ ਵਾਸਤੇ ਆਇਆ ਹਾਂ ਤੇ ਸੇਵਾ ਕਰਾਂਗਾ ਜਲੰਧਰ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੀ ਦੂਸਰੀ ਰਾਜਧਾਨੀ ਬਣੇਗਾ ਇਤੋਂ ਵੀ ਫੈਸਲੇ ਹੋਇਆ ਤਾਂ ਕਿ ਜਲੰਧਰ ਦੇ ਨਾਲ ਜਲੰਧਰ ਤੋਂ ਇਹ ਇਸ ਤਰ੍ਹਾਂ ਦੀ ਇਹਦੀ ਡਿਵੈਲਪਮੈਂਟ ਕਰਾਂਗੇ ਤੇ ਇਸ ਤਰੀਕੇ ਦੇ ਨਾਲ ਇੰਡਸਟਰੀ ਵਧਾਵਾਂਗੇ ਜਿਸ ਤਰ੍ਹਾਂ ਪਹਿਲਾਂ ਫੁੱਟਬਾਲ ਤੀਫਾ ਦੀ ਇੱਥੇ ਨੂੰ ਜਮੜ ਕੇ ਜਾਂਦੀ ਸੀ ਕੋ ਚੀਜ਼ਾਂ ਦੁਬਾਰੇ ਆਉਣਗੀਆਂ ਤੇ ਇਹ ਇੰਡਸਟਰੀ ਦਾ ਦੁਬਾਰੇ ਵਧੇਗੀ ਇੱਥੇ ਦੀ ਬਹੁਤ ਸਕੋਪ ਹੈ ਇੱਥੇ ਵਾਸਤੇ ਜਿਹੜਾ ਕਿ ਮੈਂ ਅੱਗੇ ਹੋ ਕੇ ਤਰਾਂਗਾ ਤੇ ਇਹ ਨਹੀਂ ਹੈ ਕਿ ਅੱਜ ਆਮ ਆਦਮੀ ਪਾਰਟੀ ਦਾ ਇੱਥੇ ਦਾ ਹੀ ਲੀਡਰ ਹੈਗਾ ਜਿਹੜਾ ਲੋਕਲ ਬਾਡੀਜ਼ ਮਨਿਸਟਰ ਹੈ ਲੇਕਿਨ ਝਾੜੂ ਵਾਲਿਆਂ ਤੇ ਚਾੜੂ ਗੀ ਦੇ ਮਰਵਾਹ ਹੁੰਦਾ ਇੱਥੇ ਗੰਦਗੀ ਪਈ ਹੈ ਸਾਰੇ ਪਾਸੇ ਸੜਕਾਂ ਟੁੱਟੀਆਂ ਪਈਆਂ ਅਦਲਿਆਂ ਦੇ ਵੀ ਆ ਕੋਈ ਲਾਅ ਐਂਡ ਆਰਡਰ ਨਹੀਂ ਕੋਈ ਲੋਕਾਂਵਾਦ ਦੇ ਰੋਜ਼ਗਾਰ ਦੇ ਸਾਧਨ ਨਹੀਂ ਇਥੇ ਮੈਂ ਇੱਕ ਜ਼ਬਰਦਸਤ ਯੂਨੀਵਰਸਿਟੀ ਲੇਕੀ ਆਣੀ ਹੈ ਹਨਾ ਕਿ ਪੀਟੀਓ ਇਤੋਂ ਦੂਰ ਹੈ ਉਹ ਟੈਕਨੀਕਲੀ ਪੜਾਈ ਦਿੰਦੀ ਹੈ ਕੱਲੀ ਲੇਕਿਨ ਇਥੇ ਇੱਕ ਯੂਨੀਵਰਸਿਟੀ ਚਾਹੀਦੀ ਹੈ ਜੀਟੀਐਨਾਰਡ ਮੈਂ ਆਪਣੇ ਨੌਜਵਾਨਾਂ ਨੂੰ ਅੱਛੀ ਗ੍ਰੈਜੂਏਸ਼ਨ ਦੇ ਸਕਾਂ ਉਹਨਾਂ ਦੀ ਪ੍ਰਾਈਵਰਿਟੀ ਹੋਵੇ ਜਿਦੇ ਨਾਲ ਜਿਹੜੇ ਕਿ ਉਹ ਆਪਣੀ ਜ਼ਿੰਦਗੀ 'ਚ ਅੱਛੀ ਤਰੱਕੀ ਕਰ ਸਕਣ ਉਹ ਆਪ ਘਮਾਉਣ ਵਾਲੇ ਹੋਣ ਤੇ ਨਾਲ-ਨਾਲ ਇੱਕ ਸ਼ਾਨਦਾਰ ਹਸਪਤਾਲ ਇੱਥੇ ਪੀਜੀਆਈ ਲੈਵਲ ਦਾ ਚਾਹੀਦਾ ਜਿਹਦੀ ਜ਼ਰੂਰਤ ਹੈ ਤਾਂ ਕਿ ਗਰੀਬ ਆਦਮੀ ਸਰਕਾਰੀ ਹਸਪਤਾਲ ਦੀ ਜਾ ਕੇ ਆਪਣਾ ਇਲਾਜ ਕਰਾ ਸਕੇ ਜਿਹੜਾ ਕਿ ਇੱਥੇ ਵਾਂਝਾ ਰੱਖਿਆ ਹੋਇਆ ਮੈਂ ਕਾਲਜ ਇੱਥੇ ਦਿੱਤਾ ਸੀ ਆਧਾਪੁਰ ਦੇ ਵਿੱਚ ਜਦੋਂ ਮੈਂ 3 ਮਹੀਨੇ ਮੁੱਖ ਮੰਤਰੀ ਰਿਆਉਂਦੂ ਜਿਹੜਾ ਅੱਜ ਤੱਕ ਇਹਨਾਂ ਨੇ sirene ਇੰਝ ਕਰਾਇਆ ਉਹ ਬਣਿਆ ਨਹੀਂ ਪੂਰਾ ਇਸੇ ਤਰ੍ਹਾਂ ਇਹ ਇੱਕ ਵੀ ਕੰਮ ਨਹੀਂ ਗਿਣਾ ਸਕਦੇ ਜਿਹੜਾ ਇਹਨਾਂ ਨੇ ਕੀਤਾ ਮੈਂ ਤੁਹਾਨੂੰ ਦੱਸਦਾ ਕਿ ਮੈਂ 15 ਡੇਰੇ ਦਿਨ ਗੁਰੂ ਰਵਿਦਾਸ ਦੀ ਬਾਣੀ ਦਾ ਅਧਿਆਨ ਸੈਂਟਰ ਬਣਾਉਣ ਵਾਸਤੇ 100 ਕਰੋੜ ਰੁਪਇਆ ਪਾਸ ਕਰਕੇ ਕੈਬਨਿਟ ਚ 25 ਕਰੋੜ ਦਾ ਚੈੱਕ ਦੇ ਕੇ ਗਿਆ ਇਹਨਾਂ ਦੇ ਖਾਤੇ ਵਿੱਚ ਆ ਗਿਆ ਬਾਅਦ ਦੇ ਵਿੱਚ ਇਹ ਸਰਕਾਰ ਨੇ ਵਾਪਸ ਲੈ ਲਿਆ 13 ਵੋਟਾਂ ਆ ਗਈਆਂ ਫਿਰ ਮੁੱਖ ਮੰਤਰੀ ਜੀ ਉੱਥੇ ਚੈੱਕ ਲੈ ਕੇ ਪਹੁੰਚ ਗਏ ਵੀ ਲੋਕ ਜੀ ਅਸੀਂ ਦੇ ਦਿੰਦੇ 11 ਮਹੀਨੇ ਬੋਟਾ ਪਈਆਂ ਨੂੰ ਹੋ ਗਿਆ ਅੱਜ ਤੱਕ ਇਹ ਕੋਈ ਦਾ ਰੱਪਈਆ ਉਹਦੇ ਜੋ ਕਿਰਾਇਆ ਦੀ ਕੋਈ ਕੁਛ ਨਹੀਂ ਕੀਤਾ ਸਾਰੇ ਲਾਰੇ ਦੇ ਰਿਹਾ ਸਾਨੂੰ ਇੱਥੇ ਲੋਕਾਂ ਨੂੰ ਵੀ ਕਿਹਾ ਗਿਆ ਵੋਟਾਂ ਵਿੱਚ ਕੇ ਜੀ ਡੀਪੀ ਸੀਐਮ ਕਲੀਕ ਬਣਾਵਾਂਗੇ ਲੇਕਿਨ ਅੱਜ 2 ਸਾਲ ਸਰਕਾਰ ਦੇ ਪੂਰੇ ਹੋ ਚੁੱਕੇ ਐ ਜਦੋਂ ਵੋਟਾਂ ਆਈਆਂ ਸੀ ਦੁਬਾਰੇ 22 ਇਲੈਕਸ਼ਨ ਹੋਇਆ ਇੱਥੇ ਮੁੱਖ ਮੰਤਰੀ ਨੇ ਫੇਰ ਐਲਾਨ ਕਰਿਆ ਕੇਜਰੀਵਾਲ ਨੇ ਆਗੇ ਕੇ ਜੀ ਇੱਥੇ ਡੀਪੀ ਸੀਐਮ ਕਲੀਕ ਵਰਗ ਦਾ ਬਣੇਗਾ ਅੱਜ ਉਸ ਗੱਲ ਨੂੰ 10 ਮਹੀਨੇ ਹੋ ਚੁੱਕੇ ਐ ਕੋਈ ਦਲਿਤ ਮੁੱਖ ਮੰਤਰੀ ਨਹੀਂ ਬਣਿਆ ਕੋਈ ਸੁਣਵਾਈ ਨਹੀਂ ਐ ਦਲਿਤਾਂ ਦੀ ਇਸ ਸਰਕਾਰ ਦੇ ਵਿੱਚ ਕੋਈ ਕੁਛ ਨਹੀਂ ਐ ਬਲਕਿ ਲਤਾੜਿਆ ਜਾ ਰਿਹਾ ਸ਼ਰਾਬ ਗੰਦੀ ਪਲਾ ਕੇ ਮਾਰਿਆ ਜਾ ਰਿਹਾ ਉਹਨਾਂ ਨੂੰ 21 ਬੰਦੇ ਮਰ ਗਏ ਗਤੀਸ਼ਰਾ ਪੀ ਕੇ ਜਿਹੜੀ ਇਹਨਾਂ ਨੇ ਸ਼ੀਸ਼ਿਆਂ 'ਚ ਜ਼ਹਿਰ ਪਾ ਕੇ ਲੋਕਾਂ ਨੂੰ ਦਿੱਤੀ ਔਰ ਉਹਨਾਂ ਦੀ ਸੁਣਵਾਈ ਕੋਈ ਨਹੀਂ ਕਿੰਨੇ ਹੀ ਬੰਦੇ ਅੰਨੇ ਹੋ ਚੁੱਕੇ ਐ ਐਸੀ ਸਕਾਲਰਸ਼ਿਪ ਕੇਂਦਰ ਨੇ ਵੀ ਬੰਦ ਕਰਤਾ ਤੇ ਇਹਨਾਂ ਨੇ ਵੀ ਬੰਦ ਕਰਤਾ ਤੇ 60 40 ਦੀ ਰੇਸ਼ੋ ਕਰਤੀ ਪਹਿਲਾ ਪੂਰਾ ਆਉਂਦਾ ਸੀ ਲੇਕਿਨ ਕੇਂਦਰ ਸਰਕਾਰ ਨੇ 60 40 ਦੀ ਰੇਸ਼ੋ ਕਰਤੀ 40% ਜਿਹੜਾ ਪੰਜਾਬ ਦੀ ਸਰਕਾਰ ਦਾ ਹੋਊ ਪੰਜਾਬ ਸਰਕਾਰ ਦੇ ਨਹੀਂ ਰਹੀ 2 ਸਾਲ ਤੋਂ ਇੱਕ ਪੈਸਾ ਨਹੀਂ ਦਿੱਤਾ ਐਸੀ ਸਕਾਲਰਸ਼ਿਪ ਦੇ ਵਿੱਚ ਇਸ ਦੇ ਨਾਲ ਨਾਲ ਦਲਿਤ ਵਰਗ ਨੂੰ ਪਿਛੜੇ ਵਰਗ ਨੂੰ ਹਰ ਤਰਾਂ ਤੋਂ ਸੇਕੜੀ ਸਿਆ ਜਾ ਰਿਹਾ ਐਜੇ ਤੱਕ ਇੱਕ ਕੱਲ ਇਹਨਾਂ ਦੇ ਇੱਕ ਮੰਤਰੀ ਨੇ ਪਰਸੋਂ ਇਹ ਕਹਿਤਾ ਕਿ ਜੀ ਮੈਂ ਕੋਈ ਗੁੱਡੀ ਘੜ ਨਹੀਂ ਮੈਂ ਕੋਈ ਸੁਨਿਆਰਾ ਨਹੀਂ ਹੈ ਕੋਈ ਇਹ ਨਹੀਂ ਬੰਗਾ ਨਾਲ ਬੈਠੀ ਕਿ ਕੋਈ ਗੁੱਡੀ ਮੰਗੂ ਘੜ ਦੇਣਗੇ ਜਿਨ੍ਹਾਂ ਨੂੰ ਗੁੱਡੀ ਘੜ ਕਹਿ ਰਿਹਾ ਜਿਹੜੇ ਸੁਨਿਆਰਿਆਂ ਨੂੰ ਤੂੰ ਕਹਿ ਰਿਹਾ ਨਾ ਉਹ ਸ਼ਰਾਪ ਉਹਨੇ ਦੇ ਗਹਿਣੇ ਬਣਾਉਂਦੇ ਆਰ ਉਹਦੇ ਨੱਕ ਜੱਟ ਤੇ ਤੇਰੇ ਜਿਹੜੇ ਐਸੇ ਕੁੱਪ ਕੇ ਜੜਨਗੇ ਨਾ ਜਿਹੜੇ ਕੋਈ ਯਾਦ ਰੱਖੇਗਾ ਨਾ ਤੇਰੀ ਪਾਰਟੀ ਯਾਦ ਰੱਖੇਗੀ ਇਹ ਕੋਈ ਗੱਲ ਹੈ ਪਿਛੜੇ ਵਰਗ ਨੂੰ ਇਸ ਤਰ੍ਹਾਂ ਕਹਿਣਾ ਕਿ ਮੈਂ ਕੋਈ ਸੁਨਿਆਰਾ ਨਹੀਂ ਮੈਂ ਕੋਈ ਗੁੱਡੀ ਘੜਨੀ ਹੈ ਤੁਸੀਂ ਬਹੁਤ بڑے ਫਿਰ ਜਾਦੇ ਹੋ ਬਈ ਇਹ ਕਾਤੇ ਹੋ ਗਈ ਇਹ ਗੱਲ ਪੰਜਾਬ ਦੇ ਵਿੱਚ ਪੰਜਾਬ ਦੇ ਲੋਕ ਤਾਂ ਵਿਚਾਰ ਹਿੰਦਾ ਰੱਖਦੇ ਐ ਦੂਸਰਿਆਂ ਨੂੰ ਜੱਪੀਆਂ ਪਾਉਂਦੇ ਸਭ ਕੁਝ ਕਰਦੇ ਐ لیکن ਇਹਾਂ ਦੀ ਇੱਥੇ ਤਾਂ ਮਾਨਸਿਕਤਾ ਗਿਰ ਗਈ ਹੈ ਕਿ ਇੱਕ ਵੀ ਨਾ ਦੇ ਆਪਣੇ ਐਮ.ਐਲ.ਏ ਨੇ ਆਮ ਆਦਮੀ ਪਾਰਟੀ ਦੇ ਨੇ ਕਹਿਤਾ ਕਿ ਜੀ ਡਿਪਟੀ ਸੀਐਮ ਬਣਾਓ ਉਹ ਗਿਆ ਸਾਰੀਆਂ ਫਾਵੜਾ ਵਾਪਸ ਲੈ ਲਈਆਂ ਉਹਨੂੰ ਪੁੱਛਦਾ ਹੀ ਕੋਈ ਨਹੀਂ ਆਉਂਦਾ ਇਸ ਕਰਕੇ ਸਿਰਫ ਇਹਨੇ ਦੇਣਾ ਔਰਤਾ ਵਾਸਤੇ ਦੀਪਿਆ ਵਾਸਤੇ ਮਾਵਾ ਵਾਸਤੇ ਇਹਨੇ 1000 ਰੁਪਇਆ ਐਨਾਨਸ ਕੀਤਾ ਅੱਜ ਜੋ ਦਿੱਖੀ ਜਾ ਰਹੀ ਹੈ ਜਿਨ੍ਹਾਂ ਵਾਲਾ ਝਾੜੂ ਹੱਥ ਚੱਕੀ ਖੜੀਆਂ ਹੀ ਮਾਰ ਜਾਣੇ ਉਹ ਆ ਕੇ ਪਿੱਛੇ ਵਿੱਚ ਅਸੀਂ ਕਹਿੰਦੇ ਪੁੱਛ ਆ ਗਿਆ ਵੀ 1000 ਰੁਪਇਆ ਉਹੀ ਇਸ ਸਾਲ ਦੇ ਬਜਟ ਵਿੱਚ ਵੀ ਲੇਕਿਨ ਇਹਨਾਂ ਨੇ ਕੁਝ ਨਹੀਂ ਕੀਤਾ ਮੈਂ ਗੀਤਾ ਅਧਿਆਨ ਤੇ ਰਮੈਣ ਅਧਿਆਨ ਸੈਕਟਰ ਖੋਲਣ ਵਾਸਤੇ ਕੈਬਨਟ ਚ ਪਾਸ ਕੀਤੇ ਸੀ ਇਹਨਾਂ ਨੇ ਕੁਝ ਨਹੀਂ ਕੀਤਾ 10 ਕਰੋੜ ਰੁਪਇਆ ਭਗਵਾਨ ਪਰਸ਼ੂ ਰਾਮ ਜੀ ਦੇ ਮੰਦਿਰ ਨੂੰ ਦਿੱਤਾ ਸੀ ਭਗਵਾੜੇ ਦੇ ਵਿੱਚ ਅਜੇ ਤੱਕ ਪੂਰਾ ਨਹੀਂ ਲੱਗਿਆ ਕੁਝ ਲੱਗੇ ਜਲੰਧਰ ਨੂੰ ਇਹਨਾਂ ਨੇ ਪਿਛਲੇ 2 ਸਾਲਾਂ ਚ ਕੀ ਦਿੱਤਾ ਮਨੋ ਉਸ ਦਾ ਕੋਈ ਦੇਣਵਾ ਨਹੀਂ 1 ਰੁਪਇਆ ਨਹੀਂ ਦਿੱਤਾ ਜਨੰਦਰ ਦੇ ਵਾਸਤੇ ਇੱਕ ਕੋਈ ਕਾਰਜ ਨਹੀਂ ਦਿੱਤਾ ਕੋਈ ਹਸਤਾਖਰ ਨਹੀਂ ਦਿੱਤਾ ਕੋਈ ਕੰਮ ਨਹੀਂ ਕਰਿਆ ਗੰਦਗੀ ਦੇ ਢੇਰ ਹੈ ਮੈਂ ਪੁੱਛਣਾ ਚਾਹਦਾ ਮੁੱਖ ਮੰਤਰੀ ਜੀ ਨੂੰ ਤੁਸੀਂ ਕੀਤਾ ਕੀਆ ਹੈ ਤੁਗਲਕ ਬਾਗ ਵਿੱਚ ਤੁਗਲਕ ਬਾਗ ਦੇ ਵਿੱਚ ਦਿੱਲੀ ਦੇ ਵਿੱਚ ਰਵਿਦਾਸ ਜੀ ਦੇ ਹੱਕ ਮਦਦ ਸੀ ਉਹ ਆਮ ਆਦੀ ਪਾਰਟੀ ਦੀ ਸਰਕਾਰ ਨੇ ਠਾਇਆ ਤੇ ਅੱਜ ਤੱਕ ਦੁਆਰੇ ਨਹੀਂ ਬਣਾਇਆ ਪੁੱਛਣਾ ਚਾਹਦਾ ਮੁੱਖ ਮੰਤਰੀ ਨੂੰ ਕੇਜਰੀਵਾਲ ਜੀ ਤਾਂ ਹੁਣ ਚਲੇ ਗਏ ਨੇ ਪਰ ਹਰ ਗੇ ਵੀ ਪੁਜਾਰਾ ਕਰੋੜ ਦੇ ਘਟਾੜੇ ਵਿੱਚ ਸੇਮ ਘਟਾਲਾ ਪੰਜਾਬ ਵਿੱਚ ਵੀ ਹੋਇਆ ਦੂਜਿਆਂ ਤੋਂ ਵੀ ਹਰ ਉਹਦੇ ਨਾਲ ਡਬਲ ਹੋਇਆ ਇਹਨਾਂ ਨੂੰ ਅਜੇ ਤੱਕ ਬੀਜੇਪੀ ਕੁਝ ਨਹੀਂ ਰਹੀ ਜੀ ਦੀ ਸਰਕਾਰ ਕਿਉਂ ਜੀ ਇਹਨਾਂ ਨਾਲ ਕਿਹਾ ਮਿਲੀ ਭੁਗਤਿਆ ਮੁੱਖ ਮੰਤਰੀ ਔਰ ਕੇਂਦਰ ਸਰਕਾਰ ਦੀ ਕਿਆ ਮਿਲੀ ਭੁਗਤਿਆ ਕੀ ਦੇ ਕਰਕੇ ਉਹ ਮਿਲੀ ਪੁਤਕਾ ਕੇ ਕਿਸਾਨਾਂ ਦੇ ਡਾਂਗਾ ਚੱਲਦੀਆਂ ਗੋਲੀਆਂ ਚੱਲਦੀਆਂ ਕੋਈ ਪਰਚਾ ਨਹੀਂ ਹੋਂਦਾ ਕਿਸਾਨਾਂ ਤੇ ਹਰਿਆਣਾ ਸਰਕਾਰ ਨੇ ਗੋਲੀਆਂ ਚਲਾਈਆਂ ਬੰਬ ਚਲਾਏ ਸਾਡਾ ਨੌਜਵਾਨ ਮਾਰਿਆ ਗਿਆ ਲੇਕਿਨ ਸਾਡੇ ਮੁੱਖ ਮੰਤਰੀ ਦੀ ਮਿਲੀ ਪੁਤਕਾ ਕੇ ਅੱਜ ਤੱਕ ਪਰਚਾ ਕੋਈ ਨਹੀਂ ਹੋਇਆ ਤੇ ਨਾ ਹੀ ਉਹਨੂੰ ਪੜਿਆ ਕਿਸੇ ਨੂੰ ਨਾ ਹੀ ਕੋਈ ਗੱਲ ਹੋਈ ਨਾ ਹੀ ਕਿਸੇ ਦੀ ਅਰੈਸਟ ਪਾਈ ਨਾ ਹੀ ਕਿਸੇ ਦਾ ਨਾਮ ਦੱਸਿਆ ਕਿ ਉਹ ਸਾਹਮਣੇ ਪੁਲਸ ਵਾਲਾ ਖੜਾ ਸੀ ਜਿਹਨੇ ਮਾਰੀ ਹੈ ਜਦ ਬਰਗਾੜੀ ਕਾਂਡ ਹੋਇਆ ਤਾਂ ਆਪ ਕਹਿੰਦੇ ਜੀ ਮੁੱਖ ਮੰਤਰੀ ਦਾ ਨਾਮ ਵਿੱਚ ਆਉਣਾ ਚਾਹੀਦਾ ਇਸੇ ਮੁੱਖ ਮੰਤਰੀ ਨੇ ਪਾਇਆ ਫਿਰ ਇਸ ਕਾਂਡ ਦੇ ਵਿੱਚ ਕਿਉਂ ਨਹੀਂ ਉੱਤੇ ਦੇ ਮੁੱਖ ਮੰਤਰੀ ਦਾ ਤੇ ਨਾ ਹੋਮ ਮਨਿਸਟਰ ਦਾ ਨਾਮ ਆ ਰਿਹਾ ਜਿਨ੍ਹਾਂ ਨੇ ਗੋਲੀਆਂ ਚਲਾਈਆਂ ਇਹ ਵੀ ਸੇਮ ਕਾਂਡ ਹੈ ਸਾਡੇ ਬੰਦਿਆਂ ਨੇ ਤਾਂ ਕਿਸਾਨਾਂ ਨੇ ਤਾਂ ਡੜਾ ਵੀ ਨਹੀਂ ਮਾਰਿਆ ਪਰ ਉਹਨਾਂ ਨੇ ਗੋਲੀਆਂ ਫੇਰਤੀ ਉਹਨਾਂ ਦੇ ਬੰਦੇ ਮਾਰੇ ਗਏ ਕਿਉਂ ਹੋ ਰਿਹਾ ਹੈ? ਕਾਬਲ ਪੈਮਾਨੇ ਕਿਉਂ ਹੈ? ਕਿਉਂ ਪੰਜਾਬ ਦੇ ਵਿੱਚੋਂ ਨਸ਼ਾ ਨਹੀਂ ਖਤਮ ਹੁੰਦਾ? ਕਿਉਂ ਰੋਜ਼ ਫਰੋਤੀ ਆਉਂਦੀਆਂ? ਸਾਫ ਕਾ ਸੀਐਮ ਨੂੰ ਟੈਲੀਫੋਨ ਆ ਜਾਂਦਾ ਪੈਸੇ ਮੰਗੜਦਾ। ਮੈਨੂੰ ਆਇਆ ਕੋਈ ਹੋਰ ਇਹ ਬੰਦਾ ਫੜ ਲਿਆ ਜਾਂਦਾ ਜਿਹਨੇ ਮੈਨੂੰ ਸਹਮਤੀ ਨਹੀਂ ਦਿੱਤੀ। ਜੇ ਇੱਕ ਸਾਫ ਕਾ ਮੁੱਖ ਮੰਤਰੀ ਨੂੰ ਫਰੋਤੀ ਦੀ ਧਮਕੀ ਆ ਸਕਦੀ ਹੈ ਤਾਂ ਆਮ ਲੋਕਾਂ ਦਾ ਕੀ ਹਾਲ ਹੈ? ਇਹ ਮੈਂ ਮੁੱਖ ਮੰਤਰੀ ਨੂੰ ਪੁੱਛਣਾ ਚਾਹੁੰਦਾ। ਸੋ ਮੇਰਾ ਦੇਤੀ ਹੈ ਕਿ 200 ਯੂਨਿਟ ਪਹਿਲੇ ਹੀ ਆਫ ਸੀ ਇਹਨੇ 100 ਅੜ ਕੇ ਨਾਲ ਇਹ ਲਾ ਲਾ ਕੇ 301 ਹੋ ਗਿਆ ਤਾਂ ਸਾਰੇ ਖਤਮ ਕਿਉਂ ਭਾਈ ਉਹ ਅਗਲੇ ਦਾ 200 ਵਿੱਚ ਲੇ ਜਾਂਦਾ ਉਹਨੂੰ ਫਾਇਦਾ ਕਿਉਂ ਹੋਇਆ ਨੁਕਸਾਨ ਹੀ ਹੋਇਆ ਸਾਡਾ ਕੰਮ ਟਾਈਮ ਆ ਗਿਆ ਤਾਂ ਐਸੀ ਆ 341 ਕੰਮ ਚੱਲਦਾ 300 ਸਿੱਧਾ ਭਰੀ ਹੋਏਗਾ ਅਗਲੇ ਨੂੰ 200 ਤਾਂ ਐਸੀ 300 ਇਹ ਬਾਰ ਤੋਂ ਦੇਣਾ ਐ ਐਸੀ 300 ਕ੍ਰੀਡ ਨਾ ਤੇ ਕਾਂਗਰਸ ਪਾਰਟੀ ਨੇ ਫੈਸਲਾ ਕੀਤਾ ਹੈ ਉਹਨਾਂ ਦਾ ਜਿਹੜਾ ਮੈਨੀਫੈਸਟੋ ਆਇਆ ਉਹਦੇ ਵਿੱਚ ਕਿ 1 ਲੱਖ ਰੁਪਇਆ ਹਰ ਗਰੀਬ ਔਰਤ ਨੂੰ ਹਰ ਸਾਲ ਸਰਕਾਰ ਦੇਏਗੀ ਜਿਸ ਤਰ੍ਹਾਂ ਮੰਨਰੀਕਾ ਐਸੀ ਪਗਾ ਕੇ ਦਿਖਾਈ ਹੈ ਹਰ ਮਜ਼ਦੂਰ ਨੂੰ 100 ਦਿਨ ਨੌਕਰੀ ਮਿਲੀ ਹੈ আর ਦਿਹਾੜੀ ਮਿਲਦੀ ਹੈ ਉਸੇ ਤਰ੍ਹਾਂ ਇਹ ਵੀ ਪਗਾ ਕੇ ਦਿਖਾਵਾਂਗੇ ਕਿ ਹਰ ਸਾਲ ਹਰ ਔਰਤ ਨੂੰ ਜਿਹੜੇ ਦਾ ਘਰ ਚਲਾਉਣ ਵਾਸਤੇ ਅਸੀਂ 1 ਲੱਖ ਰੁਪਇਆ ਉਹਨਾਂ ਨੂੰ ਦੇਵਾਂਗਾ ਮੈਂ ਬੜੀਆਂ ਪਾਪੂਲਰ ਸਕੀਮਾਂ ਸ਼ੁਰੂ ਕੀਤੀਆਂ ਸੀ। ਦਾਲ ਟੋਰਾ ਸਕੀਮ ਸੀ। ਗਰੀਬਾਂ ਦੇ ਘਰਾਂ ਦੀਆਂ ਰਸਤੀਆਂ ਉਹਨਾਂ ਦੇ ਨਾਮ ਐਸੇ ਕਰ ਲਈ ਸੀ ਇਹਾਂ ਨੇ ਬੰਦ ਕਰ ਦਿੱਤੀ। ਮੈਂ 3 ਰੁਪਏ ਬਿਜਲੀ ਸਸਤੀ ਕੀਤੀ ਸੀ। ਹਾਂ ਬੰਦੇ ਦਾ ਬਿੱਲ ਥੋੜਾ ਜਾਂ ਆਉਣ ਲੱਗ ਗਿਆ ਸੀ ਇਹਾਂ ਨੇ ਫੇਰ ਉਖੀ ਲੈ ਗਏ। ਇਹ ਕਹਿੰਦੇ ਸੀ ਬਿਜਲੀ ਦੇ ਸਮਝੌਤੇ ਰੱਦ ਕਰੋਗੇ। ਲੇਕਿਨ ਸਾਡਾ ਸਮਝੌਤਾ ਰੱਦ ਕਰਿਆ ਹੋਇਆ। ਇਹਨਾਂ ਨੇ ਇੱਕ ਕਵਾੜ ਮੋਢੇ ਵਿੱਚ ਕਰੋ ਮੋਢੇ ਪਿੱਛੇ ਕਰੋ ਇੱਕ 1850 1000 ਕਰੋੜ ਰੁਪਏ ਦਾ ਫ੍ਰੀਜ ਲਿਆ ਮिली ਉਹ ਜੀ ਦੀ ਹੈ। ਮੈਂ ਮੁੱਖ ਮੰਤਰੀ ਜੀ ਤੇ ਪੁੱਛਣਾ ਚਾਹੁੰਦਾ ਐ। ਐਸੀ ਬੇਕਰਿਆਨੋ ਘਰ ਦਿੱਤੇ ਇਹਨਾਂ ਨੇ ਇੱਥੇ ਘਰ ਬੇਕਰ ਘਰਵਾੜਿਆਂ ਦੇ ਘਰ ਧਾ ਦੇ ਜਲੰਧਰ ਵਿੱਚ ਹੋਇਆ। ਬੇਕਰਿਆਂ ਦੇ ਕਾਹਤਾ ਕੀ ਆ ਦੇਣੇ। ਪੰਜਾਬੀ ਅਸੀਂ 10ਵੀਂ ਤੱਕ ਲੱਗੋ ਕੀਤੀ 3 ਮਹੀਨੇ ਦਾ ਮੇਰਾ ਟਾਈਮ ਅੱਜ ਲੋਕ ਯਾਦ ਕਰਸੂ। ਮਨ ਨੂੰ ਟੈਲੀਫੋਨ ਕਰਤਾ ਕੀ ਕਹਨੇ ਕਿ ਅਸੀਂ ਤਿੰਨ ਮਹੀਨੇ ਬਹੁਤ ਕੁਛ ਦੇ ਇੱਥੇ ਤੱਕ ਦਿਵਾਲੀ ਨੂੰ ਛੋਟੀ ਜੀ ਗੱਲ ਹੈ ਦਿਵਾਲੀ ਵਾਲੇ ਦਿਨ ਮੈਂ ਅਨਾਉਂਸ ਕਰਤਾ ਕਿ ਪ੍ਰਸ਼ਾਸਨ ਨੇ ਖੇਲ ਖਿੱਲਾ ਦੇ ਜਿੰਨੇ ਮਾਦੀ ਫੜੀਆਂ ਲਗਾਓ ਕੋਈ ਤੁਹਾਨੂੰ ਕੋਸ ਵਾਲਾ ਨਹੀਂ ਰੋਕੇਗਾ ਸਭ ਦੀ ਵਧੀਆ ਦਿਵਾਲੀ ਗਈ ਆ ਇੱਥੇ ਕੀ ਕਿਹਾ ਹੋਇਆ ਆ ਰਿੱਕੂ ਆ ਇਹਨਾਂ ਦੇ ਬੰਦੇ ਹੀ ਦਿਵਾਲੀ ਦੀਆਂ ਸਾਰਿਆਂ ਨੇ ਲੱਗੇ ਜਿੰਦੇ ਮੰਜੇ ਲੱਗੇ ਜਿੰਨੀਆਂ ਰੇੜੀਆਂ ਲੱਗੀਆਂ ਜਿੰਨੀਆਂ ਫੜੀਆਂ ਲੱਗੀਆਂ ਇਹ ਤਾਂ 5000 ਕਿਸੇ 10000 ਅਗਲੇ ਨੂੰ ਬਚੇ ਸਾਡੀ ਦੀਵਾਲੀ ਐਸੀ ਦਿਖਾਈ ਹੈ ਵੀ ਕਿਸ ਤਰ੍ਹਾਂ ਪ੍ਰਫੈਸ਼ਨ ਹੋਣਾ ਚਾਹੀਦਾ ਸਾਡੇ 5 ਰੁਪਏ ਰੇਤਾ ਵੇਚਿਆ ਅੱਜ 27 ਰੁਪਏ ਬਿਕਰੇ ਕਿਉਂ